ਤਾ ਕੈਸੀ ਭੂਖਾ, ਤੂੰ ਮੇਰੋ ਪਿਆਰੋ, ਤਾ ਕੈਸੀ ਭੂਖਾ, ਤੂੰ ਮੇਰੋ ਪਿਆਰੋ, ਤਾ ਕੈਸੀ ਭੂਖਾ। ਤੂੰ ਮੇਰੋ ਪਿਆਰੋ, ਤਾ ਕੈਸੀ ਭੂਖਾ। ਤੂੰ ਮਨ ਵਸਿਆ ਲਗੈ ਨ ਦੁਖਾ। ਤੂੰ ਮਨ ਵਸਿਆ ਲਗੈ ਨ ਦੁਖਾ। ਤੂੰ ਮੇਰੋ ਪਿਆਰੋ, ਤਾ ਕੈਸੀ ਭੂਖਾ। ਤੂੰ ਮੇਰੋ ਪਿਆਰੋ, ਤਾ ਕੈਸੀ ਭੂਖਾ। ਨੌ ਨਿਧ ਤੇਰੇ ਸਗਲ ਨਿਧਾਨ, ਨੌ ਨਿਧ ਤੇਰੇ ਸਗਲ ਨਿਧਾਨ, ਇੱਛਾ ਪੂਰਕ ਰਖੈ ਨਿਦਾਨ। ਇੱਛਾ ਪੂਰਕ ਰਖੈ ਨਿਦਾਨ। ਤੂੰ ਮੇਰੋ ਪਿਆਰੋ, ਤਾ ਕੈਸੀ ਭੂਖਾ। ਤੂੰ ਮੇਰੋ ਪਿਆਰੋ, ਤਾ ਕੈਸੀ ਭੂਖਾ। ਤੂੰ ਮਨ ਵਸਿਆ ਲਗੈ ਨ ਦੁਖਾ। ਤੂੰ ਮਨ ਵਸਿਆ ਲਗੈ ਨ ਦੁਖਾ। ਤੂੰ ਮੇਰੋ ਪਿਆਰੋ, ਤਾ ਕੈਸੀ ਭੂਖਾ। ਤੂੰ ਮੇਰੋ ਪਿਆਰੋ, ਤਾ ਕੈਸੀ ਭੂਖਾ।
ਜੋ ਤੂੰ ਕਰੇ ਸੋਈ ਪਰਵਾਣ, ਜੋ ਤੂੰ ਕਰੇ ਸੋਈ ਪਰਵਾਣ। ਜੋ ਤੂੰ ਕਰੇ ਸੋਈ ਪਰਵਾਣ, ਸੋਈ ਪਰਵਾਣ, ਸੋਈ ਪਰਵਾਣ, ਸੋਈ ਪਰਵਾਣ। ਜੋ ਤੂੰ ਕਰੇ ਸੋਈ ਪਰਵਾਨ, ਸਾਚੇ ਸਾਹਿਬ ਤੇਰਾ ਸੱਚ ਫੁਰਮਾਨ। ਸਾਚੇ ਸਾਹਿਬ ਤੇਰਾ ਸੱਚ ਫੁਰਮਾਨ, ਤੂੰ ਮੇਰੋ ਪਿਆਰੋ ਤਾ ਕੈਸੀ ਭੂਖਾ, ਤੂੰ ਮੇਰੋ ਪਿਆਰੋ ਤਾ ਕੈਸੀ ਭੂਖਾ। ਤੂੰ ਮਨ ਵਸਿਆ ਲਗੈ ਨ ਦੁਖਾ, ਤੂੰ ਮਨ ਵਸਿਆ ਲਗੈ ਨ ਦੁਖਾ, ਤੂੰ ਮੇਰੇ ਪਿਆਰੋ ਤਾ ਕੈਸੀ ਭੂਖਾ, ਤੂੰ ਮੇਰੇ ਪਿਆਰੋ ਤਾ ਕੈਸੀ ਭੂਖਾ। ਜਾਂ ਤੁਧ ਭਾਵੈ ਤਾਂ ਹਰ ਗੁਣ ਗਾਓ, ਜਾਂ ਤੁਧ ਭਾਵੈ ਤਾਂ ਹਰ ਗੁਣ ਗਾਓ, ਤੇਰੇ ਘਰ ਸਦਾ ਸਦਾ ਹੈ ਨਿਆਉ। ਤੇਰੇ ਘਰ ਸਦਾ ਸਦਾ ਹੈ ਨਿਆਉ, ਤੂੰ ਮੇਰੋ ਪਿਆਰੋ ਤਾ ਕੈਸੀ ਭੂਖਾ, ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ। ਸਾਚੇ ਸਾਹਿਬ ਅਲਖ ਅਪੇਵ, ਸਾਚੇ ਸਾਹਿਬ ਅਲਖ ਅਪੇਵ, ਨਾਨਕ ਲਾਇਆ ਲਾਗਾ ਸੇਵ। ਨਾਨਕ ਲਾਇਆ ਲਾਗਾ ਸੇਵ। ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ, ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ। ਤੂੰ ਮਨ ਵਸਿਆ ਲੱਗੈ ਨਾ ਦੁਖਾ, ਤੂੰ ਮਨ ਵਸਿਆ ਲੱਗੈ ਨਾ ਦੁਖਾ। ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ, ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ, ਤਾਂ ਕੈਸੀ ਭੂਖਾ, ਤਾਂ ਕੈਸੀ ਭੂਖਾ।
ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਸ਼ੰਦਾ। ਮਹਾਰਾਜ ਕਹਿੰਦੇ ਕੋਈ ਮੁਸ਼ੰਦਗੀ ਭਾਵ ਮੁਥਾਜਗੀ, ਜਿਸ ਨੂੰ ਅਸੀਂ ਪੇਂਡੂ ਭਾਸ਼ਾ 'ਚ ਕਹਿੰਦੇ ਹਾਂ ਕਿ ਮੈਨੂੰ ਕਿਸੇ ਦੀ ਮੁਥਾਜਗੀ ਨਹੀਂ ਹੈ। ਗੁਰੂ ਸਾਹਿਬ ਕਹਿੰਦੇ ਜਾਂ ਤੂੰ ਮੇਰੇ ਵੱਲ ਹੈ, ਕਹਿੰਦੇ ਜਦੋਂ ਇੱਕ ਉਹ ਵਾਹਿਗੁਰੂ ਨਾਲ ਹੋ ਜਾਵੇ ਫਿਰ ਕਿਸੇ ਦੀ ਮੁਹਤਾਜਗੀ ਨਹੀਂ ਰਹਿੰਦੀ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਸ਼ੰਦਾ, ਕਿਉਂ? ਕਿਉਂਕਿ ਤੁਧ ਸਭ ਕੁਝ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਕਹਿੰਦੇ ਜਿਹੜੇ ਉਸਦੇ ਬਣ ਜਾਂਦੇ ਨੇ ਉਹ ਉਹਨਾਂ ਨੂੰ ਕੋਈ ਦਾਤਾਂ ਬਖਸ਼ਦਾ ਨਹੀਂ ਹੈ ਮਾਲਕ, ਉਹ ਸਭ ਕੁਝ ਸੌਂਪ ਦਿੰਦਾ ਹੈ ਉਹਨਾਂ ਨੂੰ। ਜੋ ਕਿਛ ਠਾਕੁਰ ਕਾ ਸੋ ਸੇਵਕ ਕਾ। ਕਹਿੰਦੇ ਉਹ ਸਾਰੀਆਂ ਜਿਸ ਤਰ੍ਹਾਂ ਚਾਬੀਆਂ, ਜਿਸ ਤਰ੍ਹਾਂ ਬਾਬਾ ਨਿਧਾਨ ਸਿੰਘ ਜੀ ਮਹਾਰਾਜ ਨੂੰ ਸਤਿਗੁਰਾਂ ਬਚਨ ਕੀਤਾ ਸੀ ਨਾ ਕਿ ਹੱਥ ਤੇਰਾ ਖੀਸਾ ਮੇਰਾ, ਉਹ ਜਿਹੜੇ ਉਸ ਦੇ ਬਣ ਜਾਂਦੇ ਨੇ, ਉਹਨਾਂ ਤੇ ਸਤਿਗੁਰੂ ਜੀ ਐਸੀ ਬਖਸ਼ਿਸ਼ ਕਰਦੇ ਨੇ, ਉਹ ਖਜ਼ਾਨਿਆਂ ਦੇ ਮਾਲਕ ਬਣਾ ਦਿੰਦੇ ਨੇ ਸਤਿਗੁਰੂ ਜੀ। ਫਿਰ ਜਨਮਾਂ ਜਨਮਾਂ ਦੀਆਂ ਭੁੱਖਾਂ ਗੁਰੂ ਸਾਹਿਬ ਮਿਟ ਜਾਂਦੀਆਂ। ਮਹਾਰਾਜ ਕਹਿੰਦੇ ਤਾਂ ਕੈਸੀ ਭੁੱਖਾ। ਤੇ ਗੁਰੂ ਸਾਹਿਬ ਜੀ ਕਿਰਪਾ ਕਰਨ, ਆਪ ਜੀ ਨੇ ਉਪਰਾਲੇ ਜੋ ਇਹ ਕੀਤੇ ਨੇ ਇਹ ਬੜੇ ਸੁੰਦਰ ਹਨ। ਇਹ ਫਿਰ ਹੀ ਸਾਰਥਕ ਹਨ ਜੇ ਅਸੀਂ ਕੁਝ ਨਾ ਕੁਝ ਤਾਂ ਬਦਲਾਅ ਜ਼ਰੂਰ ਜੀਵਨ 'ਚ ਆਵੇ, ਚਾਹੇ ਇੱਕ ਮਿੰਟ ਤੋਂ ਆਪਾਂ ਆਰੰਭ ਕਰੀਏ ਬਾਣੀ ਪੜ੍ਹਨੀ ਜਾਂ ਸਿਮਰਨ ਕਰਨਾ ਕੁਝ, ਫਿਰ ਹੌਲੀ ਹੌਲੀ ਤਰੱਕੀ ਹੋ ਜਾਂਦੀ ਹੈ। ਬੜਾ ਸਮਾਂ ਪਹਿਲਾਂ ਇੱਥੇ ਹਾਜ਼ਰੀ ਕੁਝ ਸਾਲ ਭਰਦੇ ਰਹੇ ਆਪ ਜੀ ਜੋ ਸਮਾਗਮ ਕਰਦੇ ਹੋ, ਸਤਿਕਾਰਯੋਗ ਪਿਤਾ ਜੀ ਦੇ ਨਾਲ ਸ਼੍ਰੀਮਾਨ ਸੰਤ ਬਾਬਾ ਪ੍ਰੇਮ ਸਿੰਘ ਜੀ, ਉਹ ਲਗਾਤਾਰ ਇੱਥੇ ਹਾਜ਼ਰੀ ਭਰਦੇ ਰਹੇ। ਤੋਂ ਮੈਂ ਤਬਲਾ ਉਦੋਂ ਉਹਨਾਂ ਦੇ ਨਾਲ ਸੰਗਤ ਕਰਦਾ ਸੀ, ਕਾਫੀ ਵਾਰ ਇੱਥੇ ਹਾਜ਼ਰੀ ਭਰੀ ਹੈ। ਤੇ ਬੜੀ ਕਿਰਪਾ ਹੈ ਆਪ ਜੀ ਦੇ ਨਗਰ ਤੇ ਇਲਾਕੇ ਤੇ ਵੀ, ਕਿਉਂਕਿ ਸ਼ਹੀਦ ਭਾਈ ਦਲੀਪ ਸਿੰਘ ਜੀ, ਮੈਂ ਕੁਝ ਦਿਨ ਪਹਿਲਾਂ ਹੀ ਉਹਨਾਂ ਦੀ ਜੀਵਨੀ ਪੜ੍ਹ ਰਿਹਾ ਸਾਂ। ਤੇ ਐਸੇ ਸੂਰਬੀਰਾਂ ਦੀ ਧਰਤੀ ਹੋਵੇ, ਅੱਜ ਵੀ ਭਾਈ ਸ਼ਹੀਦ ਭਾਈ ਤਾਰੂ ਸਿੰਘ ਜੀ ਮਹਾਨ ਗੁਰਮੁਖ ਜਨ, ਉਸ ਨਾਮ ਦੇ ਰੰਗ ਵਿੱਚ ਰੰਗੇ ਹੋਏ, ਉਹਨਾਂ ਦਾ ਸ਼ਹੀਦੀ ਦਿਨ ਹੈ। ਭਾਈ ਸਾਹਿਬ ਭਾਈ ਤਾਰੂ ਸਿੰਘ ਜੀ, ਜਿਨ੍ਹਾਂ ਗੁਰਸਿੱਖੀ ਅਸੀਂ ਯਾਦ ਕਰਦੇ ਹਾਂ ਅਰਦਾਸ ਦੇ ਵਿੱਚ ਕਿ ਜਿਨ੍ਹਾਂ ਕੇਸਾਂ ਸਵਾਸਾਂ ਨਾਲ ਨਿਭਾਈ, ਉਹ ਹਨ ਭਾਈ ਤਾਰੂ ਸਿੰਘ ਜਿਨ੍ਹਾਂ ਨੇ ਕੇਸਾਂ ਦੇ ਨਾਲ ਨਿਭਾਈ, ਖੋਪਰੀ ਉਤਰਵਾ ਲਈ। ਕੇਸ ਇੰਨੇ ਪਿਆਰੇ ਸਨ ਗੁਰੂ ਦੇ ਸਿੱਖੀ, ਤੇ ਗੁਰੂ ਸਾਹਿਬ ਨੇ ਵੀ ਫਿਰ ਦੇਖੋ ਕੈਸੇ ਬਚਨ ਉਹਨਾਂ ਦੇ ਪੂਰੇ ਕੀਤੇ। ਉਹਨਾਂ ਦੁਸ਼ਟ ਨੂੰ ਕਿਹਾ ਸੀ ਕਿ ਤੈਨੂੰ ਆਪਣੀ ਜੁੱਤੀ ਦੀ ਨੋਕ ਦੇ ਅੱਗੇ ਲਾ ਕੇ ਲੈ ਕੇ ਜਾਵਾਂਗਾ। ਅੱਜ ਉਹਨਾਂ ਦਾ ਸ਼ਹੀਦੀ ਦਿਨ ਹੈ। ਉਹ ਦਿਨ ਨਹੀਂ ਹੈ ਕਿ ਜਿਸ ਦਿਨ ਖੋਪਰ ਉਤਾਰਿਆ ਗਿਆ ਭਾਈ ਸਾਹਿਬ ਦਾ, ਉਹ ਦਿਨ ਅੱਜ ਤੋਂ ਵੀਹ ਬਾਈ ਦਿਨ ਪਿੱਛੇ, ਅੱਜ ਦੇ ਦਿਨ, ਕਿਉਂਕਿ ਵੀਹ ਬਾਈ ਦਿਨ ਦਾ ਫਾਸਲਾ ਹੈ ਵਿੱਚ, ਇਤਿਹਾਸਕਾਰ ਕਹਿੰਦੇ ਨੇ ਖੋਪਰੀ ਉਤਾਰਨ ਦੇ ਵਿੱਚ ਤੇ ਸ਼ਹੀਦੀ ਦੇ ਵਿੱਚ, ਉਹ ਨਾਮ ਦੇ ਰੰਗ ਵਿੱਚ ਰੰਗੇ ਹੋਏ ਬਿਨਾਂ ਖੋਪਰ ਦੇ ਇੱਕ ਰਸ ਬਾਈ ਦਿਨ ਭਾਈ ਸਾਹਿਬ ਉਹ ਸਰੀਰ ਦੇ ਵਿੱਚ ਰਹੇ ਨੇ, ਕਿਉਂਕਿ ਉਹ ਇਸ ਤਰ੍ਹਾਂ ਨਹੀਂ ਮੌਤ ਤੋਂ ਪਰੇ ਹੋ ਜਾਂਦੇ ਨੇ ਗੁਰਮੁਖ, ਤੇ ਉਹ ਫਿਰ ਜਦੋਂ ਚਾਹਣ ਜਾ ਸਕਦੇ ਨੇ, ਜਦੋਂ ਚਾਹਣ ਉਹ ਕਾਲ ਤੋਂ ਪਰੇ ਹੋ ਜਾਂਦੇ ਨੇ। ਤੇ ਉਹ ਸੱਚਮੁੱਚ ਜਦੋਂ ਉਹ ਦੁਸ਼ਟ ਪਹਿਲਾਂ ਨਰਕਾਂ ਨੂੰ ਤੋਰ ਕੇ ਉਸ ਨੂੰ, ਫੇਰ ਭਾਈ ਸਾਹਿਬ ਜੀ ਨੇ ਉੱਥੇ ਫਤਿਹ ਗਜਾ ਕੇ ਸੰਗਤ ਨੂੰ, ਤੇ ਉਹ ਦੇਖ ਲਓ ਕਿ ਪੰਥ ਦੇ ਪ੍ਰਤੀ ਉਹਨਾਂ ਨੇ ਕੁਝ ਸੁਨੇਹਾ ਦਿੱਤਾ ਸੀ। ਮੈਂ ਉਹਨਾਂ ਦਾ ਜੀਵਨ ਕੁਝ ਦਿਨ ਪਹਿਲਾਂ ਪੜ੍ਹ ਰਿਹਾ ਸੀ, ਤੇ ਇਹ ਜਿਹੜੀ ਗੱਲ ਸੀ ਇਹ ਵੀ ਕੁਝ ਪੰਥ ਦੇ ਵਿੱਚੋਂ, ਕਿਉਂਕਿ ਉਹ ਦੁਸ਼ਟ ਪੀੜਤ ਸੀ ਬਿਮਾਰੀ ਦੇ ਨਾਲ, ਤੇ ਉਹ ਉਸਨੇ ਭੇਜੇ ਸਨ ਗੁਰਮੁਖ ਸਿੰਘ ਭਾਈ ਸਾਹਿਬ ਵੱਲ। ਉਸ ਨੂੰ ਪਤਾ ਸੀ ਕਿ ਉਹਨਾਂ ਦਾ ਮੈਨੂੰ ਮਾਰ ਪਈ ਹੈ ਉਸ ਬ੍ਰਹਮ ਗਿਆਨੀ ਦੀ।
ਤੇ ਫਿਰ ਉਹ ਨਰਕਾਂ ਨੂੰ ਉਸ ਨੂੰ ਤੋਰਿਆ। ਜਦੋਂ ਉਸ ਤੋਂ ਬਾਅਦ ਵਿੱਚ ਆਪਣੇ ਕਹੇ ਹੋਏ ਬਚਨਾਂ ਅਨੁਸਾਰ ਸੂਰਬੀਰ ਬਚਨ ਕੇ ਬਲੀ, ਫਿਰ ਉਹ ਮਹਾਰਾਜ ਦੇ ਸੱਚਖੰਡ ਧਾਮ ਨੂੰ ਉਹਨਾਂ ਨੇ ਪਿਆਨਾ ਕੀਤਾ ਸੀ। ਐਸੇ ਗੁਰਮੁਖ ਭਾਈ ਸਾਹਿਬ ਭਾਈ ਤਾਰੂ ਸਿੰਘ ਦੇ ਚਰਨਾਂ 'ਚ ਬਾਰੰਬਾਰ ਕੋਟ ਕੋਟ ਵਾਰੀ ਨਮਸਕਾਰ ਹੈ। ਉਹਨਾਂ ਤੋਂ ਕੁਝ ਸੇਧ ਲਈਏ ਕਿ ਕਿਸ ਤਰ੍ਹਾਂ ਉਹਨਾਂ ਕੇਸਾਂ ਦੇ ਸਤਿਕਾਰ 'ਚ ਸਾਰਾ ਕੁਝ ਹੋਇਆ, ਕੇਸਾਂ ਦੇ ਸਤਿਕਾਰ ਦੇ ਵਿੱਚ। ਤੇ ਅਸੀਂ ਵੀ ਕੇਸਾਂ ਦਾ ਸਤਿਕਾਰ ਕਰੀਏ ਤੇ ਇਹ ਮਾਈਆਂ ਵੀ ਧਿਆਨ ਦੇਣ ਕਿ ਬੱਚਿਆਂ ਦੇ ਕੇਸਾਂ ਦੀ ਸੰਭਾਲ। ਬਹੁਤ ਸਾਰੀਆਂ ਮਾਈਆਂ ਉਹ ਇਸ ਗੱਲੋਂ ਦੇਖੀਦਾ ਕਿ ਆਲੇ ਦੁਆਲੇ ਅਸੀਂ ਸਾਰੇ ਦੇਖਦੇ ਹਾਂ ਕਿ ਬੱਚਿਆਂ ਦੇ ਕੇਸ ਕਤਲ ਕਰਾ ਦਿੰਦੀਆਂ ਨੇ ਕਿ ਸਾਂਭੇ ਨਹੀਂ ਜਾਂਦੇ। ਜੇ ਇਹ ਸਾਂਭੇ ਨਹੀਂ ਜਾਣਗੇ ਉਹ ਉਹ ਵੀ ਕਿਸ ਤਰ੍ਹਾਂ ਫਿਰ ਸੰਭਾਲਣਗੇ। ਕਈ ਵਾਰੀ ਇਹ ਆਖ ਦਿੰਦੀਆਂ ਨੇ ਮਾਈਆਂ ਕਿ ਇਹ ਬਾਅਦ ਵਿੱਚ ਜਦੋਂ ਸੰਭਾਲਣ ਜੋਗਾ ਹੋ ਜਾਏਗਾ ਫਿਰ ਇਹ ਕੇਸ ਰੱਖ ਲਵੇਗਾ, ਫਿਰ ਕੋਈ ਨਹੀਂ ਰੱਖਦਾ। ਜਦੋਂ ਹੱਥੀਂ ਕਟਾ ਦੋਗੇ ਉਹ ਰੱਖੇਗਾ? ਕਦੇ ਨਹੀਂ ਰੱਖੇਗਾ। ਅਸੀਂ ਤਾਂ ਨਹੀਂ ਅੱਜ ਤੱਕ ਦੇਖਿਆ ਕੋਈ ਕਿ ਕਿਸੇ ਨੇ ਬਾਅਦ ਵਿੱਚ ਰੱਖ ਲਏ ਹੋਣ, ਕਿਉਂਕਿ ਉਦੋਂ ਨੂੰ ਉਹ ਫਿਰ ਉਸ ਦੁਨੀਆ ਦੀ ਪਕੜ ਵਿੱਚ ਆ ਜਾਂਦਾ ਹੈ ਬੜੀ ਤੇਜ਼ੀ ਨਾਲ ਤੇ ਉਹ ਫਿਰ ਪਿੱਠ ਕਰ ਲੈਂਦਾ ਹੈ। ਇਹ ਇਸ ਪਾਸੇ ਨੂੰ ਧਿਆਨ ਦਈਏ, ਗੁਰੂ ਸਾਹਿਬ ਕਿਰਪਾ ਕਰਨ। ਆਓ ਧੰਨ ਗੁਰੂ ਅਮਰਦਾਸ ਮਹਾਰਾਜ ਦੀ ਬਖਸ਼ਿਸ਼ ਆਨੰਦ ਸਾਹਿਬ ਜੀ ਛੇ ਪੌੜੀਆਂ ਕੀਰਤਨ ਰੂਪ ਵਿੱਚ ਪੜ੍ਹੀਏ। ਧੰਨਵਾਦ ਹੈ ਸਰਬੱਤ ਸੰਗਤ ਦਾ, ਕੋਟਾਨ ਕੋਟ ਸ਼ੁਕਰਾਨਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ। ਤੇ ਵੀਰ ਜੀ ਇਹੀ ਨਗਰ ਹੈ ਉਹਨਾਂ ਦਾ, ਉਹਨਾਂ ਨੇ ਆਪ ਜੀ ਦਾ ਹੁਕਮ ਸੰਗਤ ਦਾ ਦਿੱਤਾ ਤੇ ਅਥਾਹ ਪਿਆਰ ਸਾਡੇ ਨਾਲ, ਪਿਤਾ ਜੀ ਦੇ ਨਾਲ, ਮਹਾਂਪੁਰਖਾਂ ਨਾਲ, ਕੋਈ ਬਿਆਨ ਕਰਨ ਦੀ ਗੱਲ ਨਹੀਂ, ਇਹ ਆਪ ਜੀ ਸਾਰੇ ਜਾਣਦੇ ਹੋ। ਮੈਂ ਤੇ ਨਾਮ ਵੀ ਉਹਨਾਂ ਨੂੰ ਅੱਜ ਪੁੱਛ ਰਿਹਾ ਸੀ, ਇਹ ਜ਼ਿਆਦਾ ਜਿਹਨਾਂ ਨਾਲ ਪਿਆਰ ਹੁੰਦਾ ਉਹਨਾਂ ਦਾ ਤੁਹਾਨੂੰ ਕਈ ਵਾਰੀ ਪੱਕਾ ਨਾਮ ਹੀ ਨਹੀਂ ਪਤਾ ਹੁੰਦਾ। ਮੈਂ ਕਿਹਾ ਭਾਜੀ ਇੰਨੇ ਸਾਲ ਹੋ ਗਏ ਤੁਹਾਡਾ ਨਾਮ ਹੀ ਨਹੀਂ ਪਤਾ ਮੈਨੂੰ ਪੱਕਾ। ਤੇ ਬਿੱਟਾ ਭਾਜੀ ਕਹਿੰਦੇ ਆ, ਉਹਨਾਂ ਦੱਸਿਆ ਕਿ ਬਲਜਿੰਦਰਪਾਲ ਸਿੰਘ ਸ਼ਾਇਦ ਨਾਮ ਦੱਸਿਆ ਸੀ, ਤੇ ਸਾਊਂਡ ਦੀ ਸੇਵਾ ਕਰਦੇ ਨੇ। ਬੜਾ ਗੂੜਾ ਪਿਆਰ ਇਹ ਕਈ ਸਾਲ ਪਹਿਲਾਂ ਤੋਂ ਪਿਤਾ ਜੀ ਨਾਲ ਪਿਆ ਸੀ, ਅੱਜ ਵੀ ਉਸੇ ਤਰ੍ਹਾਂ ਨਿਭਾ ਰਹੇ ਨੇ। ਤੇ ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ਣ, ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਚਰਨਾਂ ਕਮਲਾਂ ਨਾਲ ਜੋੜਨ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਆਓ ਜੀ ਪ੍ਰੇਮ ਨਾਲ ਪੜ੍ਹੀਏ, ਸਮਾਪਤੀ ਹੈ। ਰਾਮ ਕਲੀ ਮਹੱਲਾ ਤੀਜਾ, ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰ ਤਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਇਆ, ਸ਼ਬਦੋ ਤ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਸਾਰਨਾ। ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰ, ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਵਿਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲ। ਸਾਚੇ ਸਾਹਿਬਾ ਕਿਆ ਨਹੀਂ ਕਰਦੇ,
ਘਰ ਤੇਰੇ ਸਭ ਕੁਛ ਹੈ, ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ, ਕਿਆ ਨਹੀਂ ਘਰ ਤੇਰੇ। ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸਾਂਤ ਸੁਖ ਵਰਿਆ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਵਿਟੋ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰ, ਵਾਜੇ ਪੰਜ ਸ਼ਬਦ ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਨ ਕਰ ਧਾਰਿਆ।
ਘਰ ਸੁਭਾਗੈ
ਪੰਜ ਦੂਤ ਤੁਝ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੇ ਲਾਗੇ। ਕਹਿ ਨਾਨਕ ਤੈ ਸੁਖ ਹੋਆ, ਨਿਤ ਘਰ ਅਨਹਦ ਵਾਜੇ। ਅਨੰਦ ਸੁਣੋ ਬੜ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਭ ਤੇ ਪੂਰੇ ਗੁਰ ਤੇ ਜਾਣ। ਸੁਣਤੇ ਪੁਨੀਤ ਕਹਤੇ ਸਤਿਗੁਰ ਰਹਿਆ ਭਰਪੂਰ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ।